ਉਹ ਵੀ ਪਾਰਟੀ ਸਾਡੀ। ਆ ਜਾਓ, ਕੈਸ਼ ਰੱਖਿਆ ਪਿਆ ਉੱਪਰ, ਆ ਜਾਓ, ਕਰ ਲਓ ਰਾਜ ਕਰ।
ਮੈਂ
ਦੇਖੋ, ਮੈਂ ਤੁਹਾਨੂੰ ਦੁਬਾਰਾ ਦਿਖਾ ਰਿਹਾ ਵੀ ਨੋਟਾਂ ਦੇ ਭਰੇ ਹੋਏ ਤਿੰਨ ਬੈਗ, ਤਿੰਨ ਬੈਗ। ਫਿਰ ਤੁਹਾਨੂੰ ਦਿਖਾਣ ਲੱਗਾ ਇੱਕ ਵਾਰ ਵੀ ਅਫਸਰ ਨਹੀਂ ਆਏ, ਨੋਟਾਂ ਦੇ ਭਰੇ ਹੋਏ ਤਿੰਨ ਬੈਗ ਇਹ ਪਏ ਨੇ ਸਾਹਮਣੇ। ਇਨਫੋਰਮੇਸ਼ਨ ਦੇ ਮੁਤਾਬਿਕ ਇਹ ਜੂਏ ਦਾ ਰੁਪਈਆ, ਇਹ ਕਿਤੇ ਨਾ ਕਿਤੇ ਹਵਾਲੇ ਦਾ ਰੁਪਈਆ ਪੁਲਿਸ ਦੇ ਕੋਲ ਪਿਆ। ਆਹ ਦੇਖ ਲਓ, ਇਹ ਪੁਲਿਸ ਸਾਰੀ ਟੀਮ ਆ। ਪਰ ਹੈਰਾਨੀ ਦੀ ਗੱਲ ਬੜੀ ਆ ਵੀ ਜਿਹੜੇ ਬੰਦੇ ਇਹਨਾਂ ਨੇ ਫੜੇ, ਉਹ ਆਪਣੀ ਮਰਜ਼ੀ ਨਾਲ ਬਾਹਰ ਫੋਨ ਕਰ ਰਹੇ ਆ। ਇੱਕ ਸ਼ਖਸ ਖੜਾ, ਇਹ ਇੱਕ ਆਫੀਸਰ ਰੈਂਕ ਦੇ ਅਧਿਕਾਰੀ ਖੜੇ ਨੇ, ਡੀਐਸਪੀ ਸਾਹਿਬ ਨਿਕਲ ਗਏ। ਪਰ ਦੇਖੋ ਤੁਸੀਂ, ਮਜ਼ੇ ਦੀ ਗੱਲ ਦੇਖੋ, ਬਾਕੀ ਦੇ ਬੰਦੇ ਸਾਰੇ ਉਹ ਸਾਹਮਣੇ ਖੜੇ ਆਪਣੀ ਮਰਜ਼ੀ ਨਾਲ ਫੋਨ ਤੇ ਗੱਲਾਂ ਕਰ ਰਹੇ ਨੇ। ਸਾਰੇ ਨਿਕਲ ਵੀ ਗਏ ਨੇ, ਨਿਕਲ ਵੀ ਗਏ ਨੇ। ਦੇਖੋ, ਆ ਇੱਕ ਮੁਲਾਜ਼ਮ ਖੜਾ ਵਿਚਾਰਾ ਪੰਜਾਬ ਹੋਮਗਾਰਡ ਦਾ। ਆਹ ਗੱਡੀ, ਆਹ ਦੇਖੋ, ਇਹ ਗੱਡੀ ਦੇ ਵਿੱਚੋਂ ਸਾਰਾ ਕੈਸ਼ ਬਰਾਮਦ ਹੋਇਆ ਇਹ ਗੱਡੀ ਦੇ ਵਿੱਚੋਂ।
ਹਾਈਟੈਕ ਨਾਕੇ ਤੇ ਗੱਡੀ ਦੇ ਵਿੱਚੋਂ ਬਰਾਮਦ ਕੀਤਾ ਕੈਸ਼। ਕਿੰਨਾ ਕੈਸ਼ ਆ, ਕਿਹੜੀ ਗੱਡੀ ਸੀ, ਕਿੰਨੇ ਵਜੇ ਦਾ ਟਾਈਮ ਸੀ, ਕਿੰਨਾ ਕੈਸ਼ ਬਰਾਮਦ ਕੀਤਾ?
ਇਹ ਕੱਲ੍ਹ ਬੀਤੀ ਰਾਤ ਕਰੀਬ ਗਿਆਰਾਂ ਵਜੇ ਰਾਤ ਹਾਈਟੈਕ ਨਾਕਾ ਫਿਲੌਰ ਹਾਈਵੇ ਉੱਪਰ ਲੱਗਾ ਹੋਇਆ ਸੀ, ਜਿੱਥੇ ਚੈਕਿੰਗ ਦੌਰਾਨ ਇੱਕ ਵੈਗਨਆਰ ਗੱਡੀ ਨੰਬਰ P B zero ਪੰਜ A R zero four seven two ਵਾਈਟ ਕਲਰ ਆਈ, ਜਿਸ ਨੂੰ ਚੈੱਕ ਕਰਨ ਤੇ ਉਸ ਵਿੱਚੋਂ ਜਿਹੜਾ ਇੱਕ ਕਿੱਟ ਬੈਗ ਬਰਾਮਦ ਹੋਇਆ, ਜਿਸ ਵਿੱਚ ਉੱਨੀ ਲੱਖ ਪੰਜਾਹ ਹਜ਼ਾਰ ਚਾਰ ਸੌ ਪਚਵੰਜਾ ਰੁਪਏ ਦੀ ਰਿਕਵਰੀ ਹੋਈ ਹੈ।
ਜੀ। ਜੀ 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 ਹਾਂਜੀ ਹਾਂਜੀ। ਠੀਕ ਹੈ।
ਜੋ ਇਹ ਕੈਸ਼ ਜਿਹੜਾ ਜਿਸ ਨੂੰ ਲੈ ਕੇ ਜਾ ਰਿਹਾ ਸੀ, ਅਮਿਤ ਕੁਮਾਰ, ਅਨਿਲ ਕੁਮਾਰ ਅਤੇ ਦੀਪਕ ਕੋਹਲੀ।
ਠੀਕ ਹੈ ਜੀ।
ਇਹ ਫਿਰੋਜ਼ਪੁਰ ਕੈਂਟ ਦੇ ਰਹਿਣ ਵਾਲੇ ਨੇ। ਇਹ ਕੋਈ ਇਸ ਬਾਰੇ ਕੋਈ ਆਪਣਾ ਕੋਈ ਕਾਗਜ਼ ਪੱਤਰ ਨਹੀਂ ਪੇਸ਼ ਕਰ ਸਕੇ ਕਿ ਇਹ ਪੈਸਾ ਜਿਹੜਾ ਕਿਸ ਬੈਂਕ ਤੋਂ ਆਇਆ ਜਾਂ ਕਿਸ ਪਰਪਸ ਦਾ ਹੈਗਾ, ਜਿਸ ਸੰਬੰਧੀ ਅਸੀਂ ਜੋ ਇਨਕਮ ਟੈਕਸ ਆਫੀਸਰ ਨੂੰ ਰਾਤ ਵੇਲੇ ਨੋਟ ਕਰਵਾਇਆ ਸੀ, ਪਰ ਉਹਨਾਂ ਦੇ ਅਜੇ ਤੱਕ ਕੋਈ ਆਫੀਸਰ ਨਹੀਂ ਆਇਆ।
ਠੀਕ ਹੈ। ਹਾਂ ਹੂੰ ਜੀ। ਹੂੰ।
ਜੋ ਇਸ ਉੱਤੇ ਜੋ ਕਾਰਵਾਈ ਆ, ਉਹ ਅੱਗੇ ਦੀ ਇਨਕਮ ਟੈਕਸ ਵਿਭਾਗ ਕਰੇਗਾ।
ਹੂੰ।
ਅਸੀਂ ਇਹਨਾਂ ਨੂੰ ਜਿਹੜਾ ਰਿਕਵਰੀ ਮੀਮੋ ਤਿਆਰ ਕਰਕੇ ਇੱਥੇ ਅਸੀਂ ਥਾਣੇ ਵਿੱਚ ਜਮ੍ਹਾਂ ਕੀਤਾ ਹੈ।
ਹੂੰ। ਕੀ ਲੱਗਦਾ ਇਹ ਅ, ਮਤਲਬ ਜੂਹੇ ਜਾਹੇ ਦਾ ਪੈਸਾ ਤਾਂ ਨਹੀਂ ਇਹ? ਕੀ ਲੱਗਦਾ ਅੰਦਾਜ਼ਾ?
ਨਹੀਂ, ਇਹੋ ਜਿਹੀ ਕੋਈ ਗੱਲ ਮੁੱਢਲੀ ਇਨਵੈਸਟੀਗੇਸ਼ਨ 'ਚ ਨਹੀਂ ਸਾਹਮਣੇ ਆਈ।
ਹਾਂਜੀ। ਓਕੇ।
ਬਾਕੀ ਉਹ ਇਸ ਬਾਰੇ ਪੇਪਰ ਪੇਸ਼ ਕਰਨਗੇ, ਜਿਨ੍ਹਾਂ ਪੁੱਛਗਿੱਛ ਤੇ ਦੱਸਿਆ ਸੀ ਕਿ ਅਸੀਂ ਫਿਰੋਜ਼ਪੁਰ ਤੋਂ ਜੋ ਕਣਕ ਦੀ ਸਪਲਾਈ ਕਰਦੇ ਵੱਖ-ਵੱਖ ਫਲੋਰ ਮਿੱਲਾਂ ਨੂੰ ਲੁਧਿਆਣਾ ਵਿੱਚ, ਇਹ ਉਹਨਾਂ ਤੋਂ ਕਲੈਕਸ਼ਨ ਕਰਕੇ ਲੈ ਕੇ ਆਏ।
ਜੀ। ਜੀ ਜੀ। ਠੀਕ ਹੈ ਜੀ। ਕਿੱਧਰੋਂ ਜਾ ਰਹੇ ਸੀ? ਜਲੰਧਰ ਨੂੰ?
ਇਹ ਲੁਧਿਆਣਾ ਤੋਂ ਜਲੰਧਰ ਨੂੰ ਜਾ ਰਹੇ ਸੀ।
ਜਲੰਧਰ ਨੂੰ ਜਾ ਰਹੇ ਆ। ਕੀ ਬੰਦੇ ਜਿਹੜੇ ਦੋ ਜਣੇ ਜਿਨ੍ਹਾਂ ਤੋਂ ਬਰਾਮਦ ਹੋਇਆ ਕੈਸ਼, ਉਹ ਬੰਦੇ ਆਪਣੇ ਕੋਲ ਹੈ?
ਹਾਂਜੀ। ਨਹੀਂ ਜੀ, ਉਹ ਬੰਦੇ ਅਸੀਂ ਮੌਕੇ ਤੇ ਰਿਲੀਜ਼ ਕਰ ਦਿੱਤੇ ਸੀ, ਉਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਗਿਆ।
ਰਿਲੀਜ਼ ਕਰਤੇ, ਜ਼ਬਤ ਕਰ ਲਿਆ।
ਹਾਂਜੀ।
ਦੇਖੋ, ਮੈਂ ਤੁਹਾਨੂੰ ਦੁਬਾਰਾ ਦਿਖਾ ਰਿਹਾ ਵੀ ਨੋਟਾਂ ਦੇ ਭਰੇ ਹੋਏ ਤਿੰਨ ਬੈਗ, ਤਿੰਨ ਬੈਗ। ਫੇਰ ਤੁਹਾਨੂੰ ਦਿਖਾਉਣ ਲੱਗਾ ਇੱਕ ਵਾਰ ਵੀ ਅਫਸਰ ਨਹੀਂ ਆਏ, ਨੋਟਾਂ ਦੇ ਭਰੇ ਹੋਏ ਤਿੰਨ ਬੈਗ ਇਹ ਪਏ ਨੇ ਸਾਹਮਣੇ। ਇਨਫੋਰਮੇਸ਼ਨ ਦੇ ਮੁਤਾਬਿਕ ਇਹ ਜੂਏ ਦਾ ਰੁਪਈਆ, ਇਹ ਕਿਤੇ ਨਾ ਕਿਤੇ ਹਵਾਲੇ ਦਾ ਰੁਪਈਆ ਪੁਲਿਸ ਦੇ ਕੋਲ ਪਿਆ। ਆਹ ਦੇਖ ਲਓ, ਇਹ ਪੁਲਿਸ ਸਾਰੀ ਟੀਮ ਆ। ਪਰ ਹੈਰਾਨੀ ਦੀ ਗੱਲ ਬੜੀ ਆ ਵੀ ਜਿਹੜੇ ਬੰਦੇ ਇਹਨਾਂ ਨੇ ਫੜੇ, ਉਹ ਆਪਣੀ ਮਰਜ਼ੀ ਨਾਲ ਬਾਹਰ ਫੋਨ ਕਰ ਰਹੇ ਆ। ਇੱਕ ਸ਼ਖਸ ਖੜਾ, ਇਹ ਇੱਕ ਆਫੀਸਰ ਰੈਂਕ ਦੇ ਅਧਿਕਾਰੀ ਖੜੇ ਨੇ, ਡੀਐਸਪੀ ਸਾਹਿਬ ਨਿਕਲ ਗਏ। ਪਰ ਦੇਖੋ ਤੁਸੀਂ ਮਜ਼ੇ ਦੀ ਗੱਲ ਦੇਖੋ, ਬਾਕੀ ਦੇ ਬੰਦੇ ਸਾਰੇ ਉਹ ਸਾਹਮਣੇ ਖੜੇ ਆਪਣੀ ਮਰਜ਼ੀ ਨਾਲ ਫੋਨ ਤੇ ਗੱਲਾਂ ਕਰ ਰਹੇ ਨੇ। ਸਾਰੇ ਨਿਕਲ ਵੀ ਗਏ ਨੇ, ਨਿਕਲ ਵੀ ਗਏ ਨੇ। ਦੇਖੋ, ਆਹ ਇੱਕ ਮੁਲਾਜ਼ਮ ਖੜਾ ਵਿਚਾਰਾ ਪੰਜਾਬ ਹੋਮਗਾਰਡ ਦਾ। ਆਹ ਗੱਡੀ, ਆਹ ਦੇਖੋ, ਇਹ ਗੱਡੀ ਦੇ ਵਿੱਚੋਂ ਸਾਰਾ।